ਸਭ ਜਣ ਆਪਣੇ ਹੱਥਾਂ ਨੂੰ ਉਠਾ ਕੇ ਬੋਲਾਂਗੇ ਹਾਲੇਲੂਇਆ ਔਰ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਹੁਣ ਸਮਾਂ ਹੈ ਗਵਾਹੀਆਂ ਦਾ, ਜੋ ਪਰਮੇਸ਼ਰ ਨੇ ਆਪਣੇ ਬੇਟੇ ਬੇਟੇ ਦੀ ਜ਼ਿੰਦਗੀ ਦੇ ਵਿੱਚ ਕੰਮ ਕੀਤੇ ਆ। ਸੋ ਆਪਣੇ ਵਿਚਕਾਰ ਪਹਿਲੀ ਗਵਾਹੀ ਆ, ਭੈਣ ਸੰਤਰੋ ਮੰਡਵੀ ਤੋਂ ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਮੱਝ ਸੀ, ਉਹ ਸੂਣ ਵਾਲੀ ਸੀਗੀ, ਪਰ ਇਹਨਾਂ ਨੂੰ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਸੀ ਵੀ ਕਿਤੇ ਕੋਈ ਰੁਕਾਵਟ ਨਾ ਪੈ ਜੇ ਜਾਂ ਕੋਈ ਪ੍ਰੋਬਲਮ ਨਾ ਹੋ ਜੇ ਮੱਝ ਨੂੰ। ਤਾਂ ਇਹਨਾਂ ਦਾ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਸੀ। ਇਹਨਾਂ ਨੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਮਨ ਦੇ ਵਿੱਚ ਇਹ ਪ੍ਰੇਅਰ ਕਰਦੇ ਰਹੇ ਔਰ ਇਹਨਾਂ ਦੀ ਮੱਝ ਸਹੀ ਸਲਾਮਤ ਸੂਈ। ਸਭ ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਮੇਰੀ ਆਪਣੀ ਆ। ਸੋ ਦੋ ਤਿੰਨ ਹਫ਼ਤੇ ਹੋ ਗਏ, ਮੇਰੀਆਂ ਲੱਤਾਂ ਕਾਫੀ ਜ਼ਿਆਦਾ ਦਰਦ ਕਰ ਰਹੀਆਂ ਸੀਗੀਆਂ, ਤਾਂ ਨਾ ਪਤਾ ਲੱਗਦਾ ਸੀ ਵੀ ਕੀ ਹੋਇਆ ਤੇ ਨਾ ਕੁਝ ਹੋਰ। ਪਰ ਜਦੋਂ ਟੈਸਟ ਕਰਵਾਏ ਤਾਂ ਟੈਸਟਾਂ ਦੇ ਵਿੱਚ ਕਹਿੰਦੇ ਚਿੱਟੇ ਸੈੱਲ ਵਧੇ ਹੋਏ ਆ ਤੇ ਐਚ ਬੀ ਥੋੜਾ ਘੱਟ ਆ ਤੇ ਯੂਰਿਕ ਐਸਿਡ ਦੀ ਥੋੜੀ ਪ੍ਰੋਬਲਮ ਆ। ਤਾਂ ਪਰਸੋਂ ਕੀ ਹੋਇਆ, ਕਾਫੀ ਜ਼ਿਆਦਾ ਮੇਰੇ ਪੈਰ ਸੁੱਜ ਗਏ ਸੀਗੇ, ਤਾਂ ਉਸੇ ਟਾਈਮ ਮੇਰੇ ਮਦਰ ਨੇ ਜੋ ਉਹਨਾਂ ਨੇ ਪਾਸਟਰ ਜੀ ਨੂੰ ਕਾਲ ਕੀਤੀ ਅਤੇ ਮੇਰੇ ਤੇ ਪ੍ਰੇਅਰ ਕਰਵਾਈ, ਤਾਂ ਥੋੜੇ ਟਾਈਮ ਬਾਅਦ ਹੀ ਮੇਰੇ ਪੈਰਾਂ ਦੀ ਸੋਜ ਉਤਰ ਗਈ ਤੇ ਲੱਤਾਂ ਦਾ ਦਰਦ ਵੀ ਕਾਫੀ ਹੱਦ ਤੱਕ ਬੰਦ ਹੋਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇੱਕ ਗਵਾਹੀ ਹੈ ਮੇਰੇ ਸਿਸਟਰ ਦੀ, ਨਵਦੀਪ ਕੌਰ ਆਪਣੇ ਵਿਚਕਾਰ ਹਾਜ਼ਰ ਨੇ। ਸੋ ਉਹਨਾਂ ਦੀ ਕਾਫੀ ਜ਼ਿਆਦਾ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀਗੇ, ਪਰ ਉਹਨਾਂ ਦੀ ਡਾਇਲਸਿਸ ਹੁੰਦੀ ਸੀ। ਪਰਮੇਸ਼ਰ ਨੇ ਡਾਇਲਸਿਸ ਬੰਦ ਕਰਵਾਈ, ਕਿਡਨੀਆਂ ਸਹੀ ਸਲਾਮਤ ਕੀਤੀਆਂ। ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ। ਔਰ ਉਹਨਾਂ ਦੀ ਜੋ ਬਾਂਹ ਦੇ ਵਿੱਚ ਫਿਸਟੂਲਾ ਕਰਵਾਇਆ ਗਿਆ ਸੀਗਾ ਵੀ ਡਾਇਲਸਿਸ ਹੁੰਦੀ ਹੈ, ਹਰ ਵਾਰ ਸੈਂਟਰ ਲਾਈਨ ਪਵਾਉਣੀ ਔਖੀ ਆ, ਤਾਂ ਉਹ ਫਿਸਟੂਲਾ ਅਸੀਂ ਹਸਪੀਟਲ ਦੇ ਵਿੱਚ ਗਏ, ਸਾਨੂੰ ਐਵੇਂ ਸੀਗਾ ਵੀ ਹੁਣ ਜਦੋਂ ਡਾਇਲਸਿਸ ਬੰਦ ਆ ਵੀ ਫਿਸਟੂਲਾ ਬੰਦ ਕਰਵਾ ਦਿੰਨੇ ਆ। ਤਾਂ ਜਦੋਂ ਡਾਕਟਰ ਕੋਲੇ ਗਏ ਅਸੀਂ ਇੱਕ ਵਾਰੀ ਪਹਿਲੀ ਵਾਰ, ਤਾਂ ਡਾਕਟਰ ਨੇ ਸਾਨੂੰ ਡਰਾਤਾ, ਕਹਿੰਦੇ ਕਾਫੀ ਵੱਡਾ ਇਹਦਾ ਆਪਰੇਸ਼ਨ ਹੋਊਗਾ, ਫਿਰ ਸਹੀ ਕੀਤਾ ਜਾਊਗਾ, ਕਿਉਂਕਿ ਦੋ ਨਾੜਾਂ ਜਿਹੜੀਆਂ ਉਹ ਜੋੜੀਆਂ ਜਾਂਦੀਆਂ ਨੇ ਆਪਸ ਦੇ ਵਿੱਚ। ਪਰ ਉਸ ਟਾਈਮ ਮੈਂ ਵੀ ਆਪਦੇ ਮਨ ਦੇ ਵਿੱਚ ਸੋਚਿਆ ਤੇ ਘਰੇ ਆ ਕੇ ਵੀ ਸੋਚਿਆ ਤੇ ਪਰਿਵਾਰ ਨੇ ਪਾਸਟਰ ਜੀ ਨਾਲ ਵੀ ਗੱਲ ਕੀਤੀ, ਪਾਸਟਰ ਜੀ ਨੇ ਵੀ ਪ੍ਰੇਅਰ ਕੀਤੀ ਔਰ ਅਸੀਂ ਪੂਰਾ ਪਰਿਵਾਰ ਵੀ ਆਪਦੀ ਆਪਦੀ ਪ੍ਰੇਅਰ 'ਚ ਵਿਸ਼ਾ ਰੱਖਦੇ ਰਹੇ ਵੀ ਕੋਈ ਪ੍ਰੋਬਲਮ ਨਾ ਹੋਵੇ। ਤਾਂ ਦੀਦੀ ਵੀ ਕਾਫੀ ਜ਼ਿਆਦਾ ਡਰ ਗਏ ਸੀ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਸ਼ੁਰੂ ਤੋਂ ਡਰ ਬੈਠਾ ਹੋਇਆ ਸੀ, ਕਾਫੀ ਲੰਮਾ ਸਮਾਂ ਇਹ ਹਸਪੀਟਲ ਦੇ ਵਿੱਚ ਰਹਿ ਚੁੱਕੇ ਸੀਗੇ। ਤਾਂ ਅਸੀਂ ਸਭ ਔਰ ਪਾਸਟਰ ਜੀ ਤੋਂ ਵੀ ਪ੍ਰੇਅਰ ਕਰਾਉਂਦੇ ਰਹੇ, ਅਸੀਂ ਆਪ ਵੀ ਆਪਣੇ ਮਨਾਂ ਦੇ ਵਿੱਚ ਇਸ ਵਿਸ਼ੇ ਨੂੰ ਪਰਮੇਸ਼ਰ ਦੇ ਅੱਗੇ ਰੱਖਦੇ ਰਹੇ ਕਿ ਸਾਰਾ ਕੁਝ ਬਿਨਾਂ ਆਪਰੇਸ਼ਨ ਤੋਂ ਹੀ ਸਹੀ ਹੋ ਜੇ। ਪਰ ਜਦੋਂ ਉਸ ਤੋਂ ਬਾਅਦ ਅਸੀਂ ਹਸਪੀਟਲ ਦੇ ਵਿੱਚ ਗਏ ਦੁਬਾਰਾ ਚੈੱਕ ਕਰਾਉਣ, ਤਾਂ ਡਾਕਟਰ ਕਹਿੰਦਾ ਵੀ ਤੁਸੀਂ ਬਾਂਹ ਦੀ ਐਕਸਰਸਾਈਜ਼ ਕਰੋ ਤਾਂ ਕੋਈ ਪ੍ਰੋਬਲਮ ਨਹੀਂ, ਭਾਰ ਵੀ ਚੱਕੋਗੇ ਤੇ ਬਾਂਹ ਮੁੜੂਗੀ ਵੀ ਤੁਹਾਡੀ। ਤਾਂ ਪਰਮੇਸ਼ਰ ਨੇ ਬਿਨਾਂ ਆਪਰੇਸ਼ਨ ਤੋਂ ਸਾਰਾ ਕੁਝ ਹੱਲ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹ ਸੀ ਅੱਜ ਦੀਆਂ ਗਵਾਹੀਆਂ। ਸਭ ਜਣ ਇਹਨਾਂ ਗਵਾਹੀਆਂ ਦੇ ਲਈ ਜ਼ੋਰਦਾਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।